ਜੀ ਸਤਿ ਸ੍ਰੀ ਅਕਾਲ ਜੀ, ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਹਾਜ਼ਰ ਹੋਏ ਹਾਂ Nishan Khehra ਦਾ ਇੱਕ ਹੋਰ ਨਵਾਂ ਲਾਈਵ ਲੈ ਕੇ। Nishan Khehra ਨੇ ਆਪਣੇ ਲਾਈਵ ਦੇ ਵਿੱਚ ਕੀ ਕਿਹਾ ਤੇ ਨਾਲ ਹੀ ਕੀ ਗੱਲਾਂ ਬਾਤਾਂ ਕੀ Nishan Khehra ਨੇ ਆਪਣੇ ਲਾਈਵ ਦੇ ਵਿੱਚ, ਦਿਖਾਉਂਦੇ ਹਾਂ ਤੁਹਾਨੂੰ ਵੀਡੀਓ। ਅੱਜ ਦਾ ਲਾਈਵ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ ਕਿ ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਆਏ, ਵੀਡੀਓ ਥੱਲੇ ਬਣੇ ਬਲੈਕ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜ਼ਰੂਰ ਜਾਇਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਬਾਕੀ ਜੇਕਰ ਤੁਹਾਨੂੰ ਅੱਜ ਦਾ ਇਹ ਲਾਈਵ ਵਧੀਆ ਲੱਗਾ ਤੇ ਲਾਈਵ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਜਾਇਓ ਤੇ ਕਮੈਂਟਾਂ 'ਚ ਦੱਸ ਕੇ ਜ਼ਰੂਰ ਜਾਇਓ ਤੁਹਾਨੂੰ ਅੱਜ ਦਾ ਇਹ ਲਾਈਵ ਕਿਵੇਂ ਦਾ ਲੱਗਾ। ਬਾਕੀ ਜਲਦੀ ਮਿਲਦੇ ਹਾਂ ਕਿਸੇ ਹੋਰ ਨਵੀਂ ਅਪਡੇਟ ਨਾਲ, ਉਦੋਂ ਤੱਕ ਰੱਬ ਰਾਖਾ, ਧੰਨਵਾਦ।
ਹੋਰ ਸੱਜਣੋ ਗੱਲਬਾਤ ਗੱਲਬਾਤ। ਬੱਬੂ ਮਾਨ ਕਦੋਂ ਜਾਣਾ ਵੀਰੇ ਬਾਹਰ? ਬਾਹਰ ਵੀਰ ਜੀ ਵੇਖੋ, ਜਦੋਂ ਰੱਬ ਨੇ ਚਾਹਿਆ ਉਦੋਂ ਜਾਣਾ। ਅਜੇ ਰੱਬ ਕਹਿੰਦਾ ਆ ਕਿ ਨਿਸ਼ਾਨ ਤੂੰ ਥੋੜਾ ਚਿਰ ਅਜੇ ਇੰਡੀਆ ਨਜ਼ਾਰੇ ਲੈ, ਕੀ ਕਰਨਾ ਈ ਬਾਹਰ ਜਾ ਕੇ। ਲੈਣੇ ਤੇ ਚਲੋ ਉੱਥੇ ਵੀ ਨਜ਼ਾਰੇ ਹੀ ਆ, ਪਰ ਫਿਰ ਵੀ। ਚੰਡੀਗੜ੍ਹ ਦੇਖਿਆ ਸੀ ਭਰਾ, ਤੈਨੂੰ ਮਿਲਣਾ ਸੀ। ਫਲੈਟ ਨੰਬਰ ਕਿੰਨਾ ਉੱਥੇ ਤੇ ਭਰਾ ਜਾਣ? ਜਾਂ ਤੇ ਤੂੰ ਅੰਡਰ 18 ਆ ਭਰਾ ਮੇਰਾ, ਤੇ ਜਾਂ ਪਤਾ ਨਹੀਂ ਕੀ ਗੱਲ ਆ। ਫਲੈਟ ਨੰਬਰ ਕੌਣ ਪੁੱਛਦਾ ਹੁੰਦਾ ਵੀਰ ਜੀ ਇਸ ਤਰ੍ਹਾਂ ਭਲਾ? ਫਲੈਟ ਨੰਬਰ 12, ਫਲੈਟ ਸਾਡਾ ਲਾਗੇ ਤਾਰਾਂ। ਵੀਰ तुम ढिल्लों वीर को क्यों नहीं साथ घूमने लेके जाते पहाड़ों में? ਇਹਦੇ ਪਿੱਛੇ ਵੀ ਬੜਾ ਤਗੜਾ ਰਾਜ ਏ। ਜਸਕਿਰਤ ਵੀਰ ਜੀ ਅਜੇ ਘਰੇ ਹੀ ਆ ਤੇ ਜਸਕਿਰਤ ਲੇਟ ਉੱਠਿਆ ਬਹੁਤ ਜ਼ਿਆਦਾ ਅੱਜ, ਤੇ ਉਹ ਗੈਟ ਸੈਟ ਰੈਡੀ ਹੋਣ ਡਿਆ ਵਾ, ਆਉਣ ਹੀ ਵਾਲਾ ਬਸ ਉਹ ਵੀ ਗੇਮ 'ਚ।
ਆਵਾਜ਼ ਨਹੀਂ ਆ ਰਹੀ। ਮੇਰੇ ਹਿਸਾਬ ਨਾਲ ਤੇ ਆਵਾਜ਼ ਆ ਰਹੀ ਆ, ਤੁਹਾਨੂੰ ਨਹੀਂ ਆ ਰਹੀ। ਸੱਜਣੋ ਦੱਸਿਓ ਆਵਾਜ਼ ਆਉਣ ਡਈ ਆ ਨਾ, ਇੱਕ ਵਾਰੀ ਚੈੱਕ ਕਰਕੇ। ਪੁੱਛਣ ਵਾਲੇ ਕੁਐਸਚਨ ਪੁੱਛਿਆ ਕਰੋ, ਬੰਦਾ ਜਵਾਬ ਵੀ ਦਵੇ। ਵੀਰ ਜੀ ਬਹੁਤ ਸੋਹਣੀ ਗੱਲ ਕੀਤੀ ਤੁਸੀਂ, ਸਹੀ ਗੱਲ ਆ। ਕਿਸੇ ਵੇਲੇ ਜਾਣ ਖੁਸ਼ਕੀ ਪਈ ਹੁੰਦੀ ਆ ਦਿਮਾਗ ਨੂੰ ਬੰਦਿਆਂ ਦੇ। ਢਿੱਲੋਂ ਵੀਰ ਨਾਲ ਵਲੌਗ ਬਣਾਇਆ ਕਰੋ ਵੀਰ ਜੀ। ਠੀਕ ਆ ਵੀਰ ਜੀ, ਬਣਾ ਲਿਆ ਕਰਾਂਗੇ ਜੀ। ਹਾਂਜੀ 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 ਹਾਂਜੀ, ਆ ਰਹੀ ਆ ਜੀ, ਆ ਰਹੀ। ਉਹ ਪਤਾ ਨਹੀਂ ਕਿਸੇ ਨੂੰ ਵਿੱਚ ਆਵਾਜ਼ ਨਹੀਂ ਆਉਣ ਡਈ। ਤੇ ਸੈਬੀ 9300, ਬੱਲੇ ਸ਼ਾਹ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸੈਬੀ ਜੀ, ਬਹੁਤ ਬਹੁਤ ਮੁਬਾਰਕਾਂ ਜਾਣ। ਸੈਬੀ ਮੈਂ ਕੱਲ ਮਾਰਦਾ ਫੋਨ ਤੈਨੂੰ। ਸੈਬੀ ਭਰਾ ਆਪਣਾ ਬਹਿਰਾਮ ਟੋਲ ਪਲਾਜ਼ੇ ਤੇ ਹੁੰਦਾ ਵਾ। ਤੁਸੀਂ ਮੈਨੂੰ ਸਨੈਪ ਤੋਂ ਬਲੌਕ ਕੀਤਾ ਵਾ, ਸਟੋਰੀਸ ਦਿਖਦੀਆਂ ਪਰ ਐਡ ਨਹੀਂ ਹੁੰਦੇ, ਚੈੱਕ ਕਰੋ। ਪਤਾ ਨਹੀਂ ਜੀ ਹੁਣ ਕਿਸ ਤਰ੍ਹਾਂ ਚੈੱਕ ਕਰਾਂ, ਪਤਾ ਹੀ ਨਹੀਂ ਲੱਗਣਾ। ਬਲੌਕ ਇਸ ਤਰ੍ਹਾਂ ਤੇ ਬੰਦਾ ਕਰ ਨਹੀਂ ਸਕਦਾ, ਕੋਈ ਨਾ ਕੋਈ ਆਈਟਮ ਲਾਈ ਹੋਊਗੀ ਤੇ ਹੋ ਗਿਆ ਹੋਣਾ ਵਾ। ਰਿਪਲਾਈ ਇੱਕ ਨਹੀਂ ਕੀਤਾ ਸੌ। ਕਿਹੜੀ ਚੀਜ਼ ਦਾ ਰਿਪਲਾਈ ਵੀਰ ਜੀ? ਵੀਰ ਜੀ ਸੁਪਨੇ ਹੀ ਹੋ ਗਏ ਜੇ, ਪਿੰਡ ਵੀ ਮਾਰੋ ਗੇੜਾ। ਹਾਂਜੀ ਹਾਂਜੀ ਵੀਰ ਜੀ, ਕਿੱਥੇ ਸੁਪਨਾ ਤੁਹਾਡੇ ਸਾਹਮਣੇ ਜੇ, ਕਿੱਥੇ ਸੁਪਨਾ ਹੋ ਜਾਣਾ। ਕੀ ਗੱਲ ਨਹੀਂ ਨਹੀਂ ਜੀ, ਜਿਹਨੂੰ ਲੱਗਦਾ ਨਹੀਂ ਸ਼ੋ ਰਿਹਾ ਜੀ, ਆ ਵੇਖੋ ਨਹੀਂ ਸ਼ੋ ਰਿਹਾ ਕਮੈਂਟ, ਹੋਰ ਦੱਸੋ। ਮੈਂ ਤੇ ਜਿੰਨੇ ਸਾਰੇ ਨਾਲੋਂ ਪਤਾ ਨਹੀਂ ਮੇਰੇ ਨਾਲ ਤੇ ਇਹੋ ਜਦੋਂ ਮੈਂ ਲਾਈਵ ਹੋ ਜਾਂ ਇਹੋ ਚੱਕਰ ਰਹਿੰਦਾ ਵਾ। ਮੈਂ ਤੁਹਾਡੇ ਸਾਹਮਣੇ ਸੱਜਣੋ ਕਮੈਂਟ ਰੁਕਣ ਹੀ ਨਹੀਂ ਡੇ, ਰੁਕਣ ਹੀ ਨਹੀਂ ਡੇ, ਜਿੰਨੇ ਪੜ੍ਹੇ ਜਾਣ ਡੇ ਨਾਲੋਂ ਨਾਲ ਪੜ੍ਹਨ ਡਿਆ ਜੀ। ਇੱਕ ਅੱਧਾ ਹੁਣ ਰਹਿ ਜਾਂਦਾ ਉੱਤੇ ਥੱਲੇ ਤੇ ਦੱਸੋ ਕੀ ਗਲਤੀ ਹੈ, ਫਾਹ ਦੇ ਦਿਓ ਮੈਨੂੰ। ਸਭ ਵਧੀਆ ਜੀ, ਸਭ ਵਧੀਆ। ਜ਼ਰੂਰ ਜਾਣ ਡੀਕਦਾ ਆਲਵੇਜ਼। ਡਨ ਡਨ ਭਾਈ ਜਾਣਾ ਹੈ, ਆਲ ਗੁੱਡ ਜੇ। ਤੁਹਾਨੂੰ ਪਤਾ ਜਦੋਂ ਮੈਂ ਇੱਧਰ ਨੂੰ ਆਇਆ ਸੈਬੀ ਭਾ ਤੁਹਾਨੂੰ ਮਿਲ ਕੇ ਜਾਂਦਾ ਹੁੰਦਾ ਵਾਂ। ਕਿਤੇ ਆ ਜੇ ਮੈਂ ਰਾਤੀ ਲੰਘਾਂ ਤੇ ਫਿਰ ਤੁਸੀਂ ਉਦੋਂ ਨਾ ਉੱਥੇ, ਉਸ ਤਰ੍ਹਾਂ ਨਹੀਂ ਦਿਨੇ ਨਹੀਂ ਕਦੇ ਵੀ। ਸੁਨਾਮ ਆਇਓ ਵੀਰ, ਸੁਨਾਮ ਵੀਰ ਜੀ ਇੱਕ ਆਪਣਾ ਭਰਾ ਵਾ ਸ਼ਹਿਰੀ। ਕਮੈਂਟ ਇੱਥੇ ਆਣਾ ਵਾ।
ਸੁਨਾਮ ਵੀਰ ਜੀ ਫਾਇਦਾ ਨਹੀਂ ਆ ਕੋਈ। ਸੁਨਾਮ ਨਾ ਇੱਕ ਆਪਣਾ ਭਰਾ ਤੁਹਾਨੂੰ ਦੱਸਿਆ ਸ਼ਹਿਰੀ, ਕਰਿਓ ਉਹਨੂੰ ਮੈਸੇਜ ਸਾਰੇ ਜਾਣੇ। ਸ਼ਹਿਰੀ ਮੋਬਾਈਲ ਵਰਲਡ ਆ ਵੀਰ ਦੀ ਦੁਕਾਨ ਦਾ ਨਾਂ। ਇੰਨੇ ਲਾਰੇ ਲਾਉਂਦਾ ਬੰਦਾ ਮੈਨੂੰ ਕਿਤੇ ਸਿੱਧੇ ਜੇ, ਬਹੁਤ ਜ਼ਿਆਦੇ। ਆਈਟਮ ਨਹੀਂ ਲਾਈ ਵੀ ਵੀਰੇ, ਤੁਸੀਂ ਸੋਢੀ ਦੀ ਸਟੋਰੀ ਪਾਈ ਸੀ ਪੀ PTE ਹੋ PTO commit ਕੀਤਾ ਸੀ ਵੀਰੇ, ਮੈਨੂੰ ਸਮਝ ਨਹੀਂ ਲੱਗੀ ਤੂੰ ਕੀ ਕਿਹਾ, ਸੱਚਾਈ ਦੀ ਗੱਲ ਆ। ਦੇਖਦਾ ਤੇ ਉਹ ਸਭ ਨੂੰ ਪਿਆਰ, ਰਿਪਲਾਈ ਕਿਸੇ ਕਿਸੇ ਦਾ ਕਰਦਾ। ਬਿਲਕੁਲ ਸਹੀ ਗੱਲ ਵੀਰ, ਬਿਲਕੁਲ ਸਹੀ ਗੱਲ। ਇਹ ਤਾਂ ਹੀ ਆ ਭਰਾ, ਸਾਡੇ ਤੋਂ ਭੈੜਾ ਬੰਦਾ ਹੀ ਕੋਈ ਨਹੀਂ, ਬਸ ਸਾਡੀ ਮਰਜ਼ੀ। ਬਸ ਤੁਸੀਂ ਇਹੋ ਸੁਣਨਾ ਚਾਹੁੰਦੇ ਜੇ ਉਤਰਾ ਸੱਜਣੋ, ਮੈਂ ਤੇ ਤੁਹਾਨੂੰ ਪਤਾ। ਹੋਰ ਸੁਣਾਓ ਸੱਜਣੋ, ਘਰ ਪਰਿਵਾਰ ਵਧੀਆ ਸਭ ਦੇ? ਗੁੱਡ ਜੇ? ਪਟਿਆਲੇ ਕਦੋਂ ਆਉਣਾ? ਆਉਣ ਡਿਆ ਜੀ, ਆਉਣ ਡਿਆ, ਰਸਤੇ 'ਚ ਆ ਜੀ। ਡੀ ਮਕੈਨਿਕ, ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਭਾਜੀ? ਐਨ ਵੀਰ ਦੀ ਮੈਂ ਆਈਡੀ ਚੈੱਕ ਕੀਤੀ, D dash dash mechanic. ਵੀਰ ਕਿਤੇ ਗੱਡੀਆਂ ਦੀ ਲੰਬ ਕਢਾਉਂਦਾ, ਐਂਡ ਕਰਾਉਂਦਾ ਮੋਡੀਫਿਕੇਸ਼ਨ ਵੱਲੋਂ, ਪਲਟਾ ਪਲਟਾ ਗੱਡੀਆਂ ਸਿੱਧੀਆਂ ਕਰ ਦਿੰਦਾ ਆ। ਭਰਾ ਤੁਸੀਂ ਦੀ ਪ੍ਰੀਤ ਛੋਟਾ ਸਿੱਧੂ ਸ਼ੰਭੂ ਬਾਰਡਰ ਤੇ ਪੰਜਾਬ। ਭਰਾ ਤੁਸੀਂ ਦੀ ਪ੍ਰੀਤ ਸੱਜਣਾ ਬਾਈ ਜਾਨ ਸਮਝ ਨਹੀਂ ਲੱਗੀ। ਛੋਟੇ ਸਿੱਧੂ ਨੂੰ ਜਾਣਦੇ ਹੋ? ਛੋਟੇ ਸਿੱਧੂ ਨੂੰ ਤਾਂ ਜਾਣਦਾ ਮੈਂ, ਮੈਨੂੰ ਗੱਲ ਸਮਝ ਨਹੀਂ ਵੀਰ ਜੀ ਲੱਗੀ। ਥੋੜਾ ਜਿਹਾ ਦੁਬਾਰਾ ਜੇ ਤੇ ਮਰਜ਼ੀ ਦਾ ਮਾਲਕ ਨਹੀਂ ਕਦੇ ਪੈਗ ਨਹੀਂ, ਮਰਜ਼ੀ ਦੇ ਮਾਲਕ ਨੇ ਕਦੇ ਪੈਗ ਨਹੀਂ ਸਸਤਾ ਪੀਤਾ। ਨਹੀਂ ਨਹੀਂ ਵੀਰ ਜੀ, ਇਧਰ ਕੈਸ਼ ਵੀ ਚੱਲ ਜਾਂਦੀ ਜੇ ਕਿਤੇ ਕਿਤੇ ਜਦੋਂ ਗਰਾਰੀ ਖੜੀ ਹੋਵੇ। ਤੇ ਵੇਖੀ ਕਿਤੇ ਤੁਹਾਡੇ ਵਾਲੀ ਤੇ ਨਾ ਹੋ ਜੇ ਇੱਕ ਬੰਦੇ ਨੂੰ। ਚਲੋ thank you by, thank you ਜੀ, thank you ਵੀਰ ਜੀ, thank you ਵਾਲੀ ਕੋਈ ਗੱਲ ਹੀ ਨਹੀਂ। ਮਕੈਨਿਕ ਸਾਹਿਬ ਧੰਨ ਧੰਨ ਕਰਾਉਂਦੇ ਤੁਸੀਂ, ਅੱਤ ਕਰਾਉਂਦੇ ਜੇ ਪੂਰੀ।
ਕੱਦੂ ਵਾਲੇ ਵਲੌਗ ਕੱਢ ਕੇ ਫੇਰ ਜਾਇਓ ਆਸਟ੍ਰੇਲੀਆ। ਕੱਦੂ ਵਾਲੇ ਵਲੌਗ ਕੱਢਣ ਫੇਰ ਆ ਜਾਂਗੇ ਸਰ ਇੰਡੀਆ। ਮੇਰੇ ਭਰਾ ਬੈਠੇ ਆ ਕੱਦੂ ਵਾਲੇ ਵਲੌਗ ਕੱਢਣ ਲਈ, ਉਹਨਾਂ ਨੇ ਕੱਢ ਦੇਣੇ ਵਾਧੂ, ਮੇਰੀ ਕਮੀ ਉਹਨਾਂ ਨੇ ਪੂਰੀ ਕਰ ਲੈਣੀ ਆ। ਡੀ ਪ੍ਰੀਤ ਜਿਸ ਨੂੰ ਸ਼ੰਭੂ ਬਾਰਡਰ ਤੇ ਸੌਂਗ। ਅੱਛਾ ਡੀ ਪ੍ਰੀਤ, ਮੈਂ ਕਿਹਾ ਪਤਾ ਨਹੀਂ ਅੱਗੇ ਗੱਲ ਨਹੀਂ ਸਮਝ ਲੱਗੀ। ਹਾਂਜੀ ਹਾਂਜੀ ਵੀਰ ਜੀ, ਜਾਣਦੇ ਆ ਜੀ, ਜਾਣਦੇ ਬਿਲਕੁਲ। ਕਰੂਜ਼ ਕਿੱਥੇ ਗਈ? ਕਰੂਜ਼ ਵੇਚਤੀ ਵੀਰ ਜੀ, ਕਰੂਜ਼ ਦਾ ਟਾਈਮ ਪੂਰਾ ਹੋ ਗਿਆ ਸੀ ਤੇ ਕਰੂਜ਼ ਇੱਕ ਵੇਚਣੀ ਸਗੋਂ ਹੋਰ ਇੱਕ ਜਸਕਿਰਤ ਵਾਲੀ ਕਰੂਜ਼ ਵੀ ਲੱਗੀ ਉਸ ਤਰ੍ਹਾਂ ਹੀ। ਜਦੋਂ ਗੱਡੀ ਉਤਨਾ ਖਲੋਤੀ ਰਹਿੰਦੀ, ਕੋਈ ਚਲਾਵੇ ਨਾ ਨਾ, ਤੇ ਉਦੋਂ ਸੱਜਣੋਂ ਬਹੁਤ ਦੁੱਖ ਲੱਗਦਾ, ਖਾਸ ਕਰਕੇ ਜਦੋਂ ਬੜੇ ਸ਼ੌਂਕ ਨਾਲ ਤਿਆਰ ਕੀਤੀ ਹੋਵੇ। ਜਿਹੜੀ ਮੈਂ ਕਰੂਜ਼ ਵੇਚੀ ਆ, ਮੇਰਾ ਦਿਲ ਨਹੀਂ ਕਰਦਾ ਵੇਚਣ ਨੂੰ, ਬੜਾ ਦਿਲ ਤੇ ਪੱਥਰ ਰੱਖ ਕੇ ਵੇਚੀ ਜੇ ਮੈਂ। ਇਦਾਂ ਹੀ ਹੁਣ ਰੇਂਜ ਰੋਵਰ ਇੱਕ ਉਹ ਵੇਚਣੀ ਆਪਾਂ। ਭਰਾ ਸਾਰੇ ਭਰਾ ਤੇ ਤੇਰੇ ਇੱਥੇ ਬੈਠੇ, ਤੂੰ ਚੱਲ ਜਾਣਾ ਇਹਨਾਂ ਨੂੰ ਛੱਡ ਕੇ। ਹਾਂਜੀ ਹਾਂਜੀ ਵੀਰ ਜੀ, ਮੈਂ ਚੱਲ ਜਾਣਾ ਇਹਨਾਂ ਨੂੰ ਛੱਡ ਕੇ, ਬਸ। ਦੁਨੀਆ ਅੱਤ ਕਰਾਉਂਦੀ ਆ। ਰੇਂਜ ਰੋਵਰ ਸੇਲ ਕਰਤੀ? ਨਹੀਂ ਨਹੀਂ ਵੀਰ ਜੀ, ਅਜੇ ਨਹੀਂ ਸੇਲ ਕੀਤੀ ਜੇ। ਅਸਲ ਦੇ ਵਿੱਚ ਨਾ ਸੱਜਣੋ, ਕਸੂਰ ਕਿਸੇ ਦਾ ਕੋਈ ਨਹੀਂ ਹੁੰਦਾ। ਪਤਾ ਕੀ, ਜਿੰਨੇ ਲੋਕ ਓਨੀਆਂ ਸੋਚਾਂ, ਜਿਸ ਤਰ੍ਹਾਂ ਆਪਾਂ ਕਹਿ ਦਿੰਨੇ ਜਿੰਨੇ ਦਿਮਾਗ ਓਨੇ ਹੀ, ਹਨਾ। ਜੇ ਪੰਜ ਬੰਦੇ ਆ ਲਾ ਲਓ, ਪੰਜ ਬੰਦੇ ਗੱਡੀ 'ਚ ਬੈਠੇ, ਜੇ ਪੰਜਾਂ ਦੀ ਸਲਾਹ ਲੈ ਲਈਏ ਨਾ, ਸਾਰਿਆਂ ਦੀ ਅਲੱਗ-ਅਲੱਗ ਹੁੰਦੀ ਆ। ਤਾਂ ਕਰਕੇ ਲੋਕ ਕਮੈਂਟ ਕਰਦੇ ਆ ਆਪੋ ਆਪਣੇ ਹਿਸਾਬ ਨਾਲ, ਜਿੰਨਾ ਕੁ ਜਿਹਦਾ ਜਿਸ ਤਰ੍ਹਾਂ ਦਾ ਦਿਮਾਗ ਚੱਲਦਾ ਉਸ ਤਰ੍ਹਾਂ ਦਾ ਕਰਦੇ ਆ, ਜਾਂ ਉਸ ਤਰ੍ਹਾਂ ਦੀ ਕੋਈ ਗੱਲਬਾਤ ਜਾਂ ਉਸ ਤਰ੍ਹਾਂ ਦੀ ਸਲਾਹ ਦਿੰਦੇ ਆ। ਤਾਂ ਕਰਕੇ ਇਹ ਚੀਜ਼ ਨੂੰ ਆਪਾਂ ਬਾਹਲਾ ਸੀਰੀਅਸ ਨਹੀਂ ਲਈਦਾ, ਕਿਉਂਕਿ ਆਪਾਂ ਇਹ ਸੋਚੀਦਾ ਕਿ ਹਾਂ ਅਗਲੇ ਦਾ ਰਹਿਣ ਸਹਿਣ, ਅਗਲੇ ਦੀ ਸੋਚ ਅਗਲੇ ਦੇ ਹਿਸਾਬ ਨਾਲ ਦੱਸਣ ਡਿਆ ਆਪਾਂ ਨੂੰ। ਜਿਹੋ ਜਿਹੇ ਮਾਹੌਲ 'ਚ ਮੁੱਕਦੀ ਗੱਲ, ਜਿਸ ਤਰ੍ਹਾਂ ਦੇ ਬੰਦੇ ਨੇ ਰਹਿਣਾ ਉਹਨੇ ਉਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ। ਜੇ ਕੋਈ ਬਹੁਤ ਜ਼ਿਆਦਾ ਸ਼ਰੀਫ ਬੰਦਿਆਂ ਨਾਲ ਰਹਿੰਦਾ, ਉਹਨੇ ਥੋੜ੍ਹੀਆਂ ਸ਼ਰੀਫ ਗੱਲਾਂ ਕਰਨੀਆਂ। ਜਿਸ ਤਰ੍ਹਾਂ ਕਹਿੰਦੇ ਨਾ ਕਿ ਉਹ ਗਿਰਗਿਟ ਵੀ ਵੇਖ ਕੇ ਰੰਗ ਫੜਦੀ ਆ। ਪਤਾ ਨਹੀਂ ਮੁਹਾਵਰੇ ਮੁਹਾਵਰੇ ਮੇਰੇ ਗਲਤ ਵੀ ਹੋ ਜਾਂਦੇ ਹੁੰਦੇ ਕਿਤੇ ਸੱਜਣੋ, ਬਾਹਰੋਂ ਬਾਹਰ ਹੀ ਕਿਤੇ ਛੱਡ ਦਿਓ ਜੇ ਮੈਂ ਕੋਈ ਗਲਤ ਕਹਿ ਦਾਂ, ਗੱਲ ਨਾ ਫੜ ਲਿਓ, ਸਮਝਾਉਣ ਨਾ ਲੱਗ ਪਿਓ ਕਿਤੇ ਮੈਨੂੰ। ਗਾਣਾ ਹੋਇਆ ਰਿਕਾਰਡ ਕਿ ਨਹੀਂ ਅਜੇ? ਗਾਣੇ ਬੜੇ ਰਿਕਾਰਡ ਹੋਏ ਜਾਣ, ਗਾਣਿਆਂ ਤੇ ਨਾ ਪੁੱਛ ਅਜੇ ਉਹ ਵੀ। ਫੋਨ ਆਇਆ ਜੇ ਬੜਾ ਜ਼ਰੂਰੀ, ਇੱਕੋ ਮਿੰਟ ਸੱਜਣੋ। ਹਾਂਜੀ ਵੀਰ ਜੀ, ਕਦੋਂ ਦੀ?